ਆਓ ਮਿੱਤਰ, ਚਾਹ ਨਾ ਖਾ ਲਓ ਵੇਸਣ। ਲੈ ਮੈਂ ਮੈਂ ਪੁੱਛਣਾ ਨਹੀਂ ਆਪਣੇ ਸਬਸਕ੍ਰਾਈਬਰ ਨੂੰ, ਤੂੰ ਮੇਰੇ ਵੱਲ ਅੱਖਾਂ ਕਿਉਂ ਕੱਢਣ ਨਹੀਂ। ਆਓ ਮਿੱਤਰ, ਖਾਓ ਵੇਸਣ। ਆਓ ਮਿੱਤਰੋ, ਖਾਓ ਵੇਸਣ, ਖਾਓ ਜੀ। ਕੀ ਖਾਓ ਭਲਾ? ਵੇਸਣ। ਯਾਰ ਮੈਂ ਮੈਂ ਪੁੱਛਣਾ ਨਹੀਂ ਆਪਣੇ ਸਬਸਕ੍ਰਾਈਬਰ ਨੂੰ। ਆਓ ਜੀ ਮਿੱਤਰੋ, ਵੇਸਣ ਖਾਓ ਤੇ ਰੋਣ ਵਾਲਾ ਨਾਟਕ ਦੇਖੋ। ਹੈਂ, ਆ ਨਾਟਕ ਬਸ ਨਾ ਮਨੇਰੇ ਮਨੇਰੇ ਪਾ ਦਿੰਦੇ ਤੇ ਇਹ ਵੀ ਮਨੇਰੇ ਮਨੇਰੇ ਲੱਗ ਪੈਂਦੀ ਵੇਖਣ। ਉਧਰ ਮੰਮੀ ਲਾ ਕੇ ਬੈਠੀ, ਬਸ ਦੋਵੇਂ ਜਾਣੀਆਂ। ਇਹਨਾਂ ਨੇ ਕਹਿਣਾ ਸੰਦੀਪ ਸੀਰੀਅਲ ਆ ਗਏ, ਵੇਖ ਲਿਆ ਈ? ਮੰਮੀ ਨੇ ਆਖਣਾ ਸੀਰੀਅਲ ਆ ਗਏ, ਵੇਖ ਲਿਆ ਈ? ਇਹਨੇ ਵੀ ਕਹਿਣਾ ਮੰਮੀ ਆ ਗਈ ਆ, ਤੁਸੀਂ ਦੇਖ ਲਿਆ। ਜਜਾ, ਹਾਂ ਜਜਾ, ਇਹ ਮੇਰਾ ਪੁੱਤ ਨਹੀਂ ਕਿਤੇ। ਇਹ ਘਰ ਦੀਆਂ ਰੌਣਕਾਂ ਨਹੀਂ ਮੇਰੀਆਂ। ਛਿੰਦਾ ਹਰਗੁਣ, ਓ ਛਿੰਦੇ,
ਓਏ
bye
bye ਕਰ ਦੇ, ਬਾਏ ਕਰ ਦੋ, bye ਕਰ ਦੇ।
bye Hargun, Hargun, bye
ਉਹਨੇ ਤੇਰੇ ਵਾਂਗੂ ਬਾਂਹ ਹੀ ਆ।
bye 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 bye. ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਮੈਂ ਜਾ ਰਿਹਾ ਲੈਣ ਵਾਸਤੇ ਮੰਮੀ ਨੂੰ। ਅੱਜ ਮੰਮੀ ਪਹਿਲੀ ਵਾਰੀ ਆਏ ਆ ਇਕੱਲੇ ਇਕੱਲੇ ਬੱਸ ਤੇ ਪਹਿਲੀ ਵਾਰੀ ਆਏ ਆ। ਅੱਗੇ ਫੈਮਿਲੀ ਦੇ ਨਾਲ ਆਉਂਦੇ ਹੁੰਦੇ ਸੀ ਉੱਧਰੋਂ ਮੇਰੀ ਸੱਸ, ਤੇ ਇਹ ਪਹਿਲੀ ਵਾਰੀ ਆਏ ਨੇ। ਨਹੀਂ ਤੇ ਅੱਗੇ ਵੈਸੇ ਫੈਮਿਲੀ ਦੇ ਨਾਲ ਹੀ ਆਏ ਜਿੰਨੀ ਵਾਰੀ ਵੀ ਆਏ ਆ। ਤੇ ਹੁਣ ਬੱਸ ਸਟੈਂਡ ਆ ਗਏ ਨੇ ਤੇ ਮੈਂ ਜਾਣ ਡਿਆ ਵਾਂ ਲੈਣ ਵਾਸਤੇ ਉਹਨਾਂ ਨੂੰ। ਤੇ ਆਪਾਂ ਨੂੰ ਇਹ ਕੰਮ ਆ, ਇਸ ਕਰਕੇ ਨਾਲੇ ਉਹ ਆਏ ਨੇ ਮੈਰਿਜ ਸਰਟੀਫਿਕੇਟ ਜਿਹੜਾ ਬਾਨੇ ਦਿੱਤਾ ਤੇ ਉਹਦੀ ਨਾ ਫੋਟੋ ਲੱਥਣੀ ਆ ਸੁਵਿਧਾ ਕੇਂਦਰ, ਮੰਮੀ ਦੀ, ਮੇਰੇ ਮੰਮੀ ਦੀ, ਉੱਧਰੋਂ ਮੰਮੀ ਦੀ ਤੇ ਸੰਦੀਪ ਦੀ ਤੇ ਮੇਰੀ, ਇਹ ਸੁਵਿਧਾ ਕੇਂਦਰ ਫੋਟੋ ਲੱਥਣੀ ਆ। ਤੇ ਮੈਂ ਕਿਹਾ ਇਹ ਵੀ ਕੰਮ ਜਿਹੜਾ ਕਰਵਾ ਲਈਏ, ਫੇਰ ਹੀ ਬਾਹਰ ਦਾ ਪ੍ਰੋਸੈਸ ਜਿਹੜਾ ਫੇਰ ਹੀ ਸ਼ੁਰੂ ਹੋਣਾ ਆ, ਮੈਰਿਜ ਸਰਟੀਫਿਕੇਟ ਹੋਊਗਾ। ਤੇ ਤੇ ਮੈਂ ਕਿਹਾ ਚੱਲ ਇਹ ਕੰਮ ਜਿਹੜਾ ਨਹੀਂ ਇਹ ਜ਼ਰੂਰੀ ਕਰਵਾ ਲਈਏ ਪਹਿਲਾਂ ਆਪਾਂ। ਅੱਜ ਸਵੇਰੇ ਕਾਫੀ ਧੁੰਦ ਪਈ ਸੀ, ਉਸ ਤੋਂ ਬਾਅਦ ਵਿੱਚ ਹੁਣ ਘੱਟ ਗਈ ਆ। ਆਪਣੇ ਸ਼ਹਿਰ 'ਚ ਤਾਂ ਘੱਟ ਗਈ, ਬਾਕੀ ਬਾਈਪਾਸ 'ਤੇ ਹੋਊਗੀ ਅਜੇ, ਮੈਂ ਮੈਨੂੰ ਉਮੀਦ ਆ। ਬਾਕੀ ਮੰਮੀ ਹੁਣਾਂ ਤੋਂ ਪਤਾ ਲੱਗੂ ਅੰਮ੍ਰਿਤਸਰ ਕਿੰਨੀ ਕੁ ਧੁੰਦ ਹੈ ਜਾਂ ਕਿੰਨੀ ਕੁ ਨਹੀਂ ਹੈ। ਮੰਮੀ ਵਿਚਾਰੇ ਇਹ ਆ ਵੀ ਡਿਊਟੀ ਤੋਂ ਸਿੱਧੇ ਆਉਣ ਡੇ ਨੇ, ਡਿਊਟੀ ਕਰਦੇ ਆ ਨਾ, ਤੇ ਉਹਨਾਂ ਦੀ ਨਾਈਟ ਡਿਊਟੀ ਆ। ਇੱਕ ਹਫ਼ਤਾ ਡੇ ਹੁੰਦੀ, ਇੱਕ ਹਫ਼ਤਾ ਨਾਈਟ ਹੁੰਦੀ ਹੈ ਡਿਊਟੀ ਉਹਨਾਂ ਦੀ। ਤੇ ਮੰਮੀ ਡਿਊਟੀ ਕਰਦੇ ਨੇ ਪਿੰਗਲਵਾੜੇ। ਧੁੰਦ ਦਾ ਜ਼ਿਕਰ ਕਰਨ ਡੇ ਤੇ ਅਜੇ ਬੱਸ ਸਟੈਂਡ ਪਹੁੰਚਿਆ ਵੀ ਨਹੀਂ ਹੈ ਤੇ ਧੁੰਦ ਵਾਕਿਆ ਵੱਧ ਗਈ ਆ। ਉਹ ਅੱਗੇ ਅੱਗੇ ਥੋੜ੍ਹੀ ਧੁੰਦ ਐਂ ਲਾ ਫੀਲ ਹੋ ਰਿਹਾ ਵੀ ਜਿੱਦਾਂ ਕਾਫੀ ਜ਼ਿਆਦਾ ਪਈ ਬਾਈਪਾਸ ਵੱਲ ਕਿਤੇ ਉੱਧਰ। ਮੰਮੀ ਆ ਗਏ ਨੇ। ਸਤਿ ਸ਼੍ਰੀ ਅਕਾਲ ਮੰਮੀ, ਹੋਰ ਸੁਣਾਓ, ਠੀਕ ਠਾਕ ਜੀ?
ਜੀ ਸਤਿ ਸ਼੍ਰੀ ਅਕਾਲ ਜੀ। ਹੋਰ ਜੀ? ਹਾਂ, ਠੀਕ ਠਾਕ, ਠੀਕ ਠਾਕ।
ਠੰਡ ਕਿੰਨੀ ਕੀ?
ਬਹੁਤ ਠੰਡ ਹੈ, ਬੁਰਾ ਹਾਲ ਹੈ।
ਠੰਡ ਕਾਫੀ ਸੀ ਨਾ ਅੱਜ ਉਧਰ ਅੰਮ੍ਰਿਤਸਰ ਕਿੰਨੀ ਕੁ ਧੁੰਦ ਸੀ?
ਹਾਂ, ਬਹੁਤ ਜ਼ਿਆਦਾ ਮੰਦਾ ਹਾਲ ਹੈ, ਬਹੁਤ ਹੀ ਜ਼ਿਆਦਾ।
ਇੱਧਰ ਆ ਵੀ ਥੋੜਾ ਜਿਹਾ ਘੱਟ ਆ ਧੁੰਦ, ਇੱਧਰ ਥੋੜੀ ਘੱਟ ਆ।
ਇੱਥੇ ਲੱਗਦੀ ਘੱਟ ਬੜੀ, ਪਿੱਛੇ ਹੈਗੀ ਜੀ, ਪਿੱਛੇ ਬਹੁਤ ਜ਼ਿਆਦਾ ਹੈ।
ਆ ਪਿੱਛੇ ਉੱਦਾਂ ਹੈਗੀ। ਹਾਂ ਹਾਂ ਹਾਂ, ਉਧਰ ਹੈਗੀ, ਉਧਰ।
ਹਾਂਜੀ, ਆਹੋ, ਬਹੁਤ ਜ਼ਿਆਦਾ।
ਸਿੱਧੇ ਆਏ ਡਿਊਟੀ ਤੋਂ?
ਹਾਂ, ਸਿੱਧੀ ਆਉਂਦੀ।
ਅੱਛਾ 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 ਅੱਛਾ। ਆਹ ਦਸ ਵੱਜ ਗਏ, ਸਾਢੇ ਦਸ ਹੋ ਗਏ ਹਨਾ?
ਹਾਂਜੀ ਹਾਂਜੀ।
ਹਾਂ, ਸਾਢੇ ਦਸ ਪਹੁੰਚ ਗਏ।
ਹਾਂ,
ਬਸ ਫਿਰ ਇਹ ਤਾਂ ਮਤਲਬ ਹੌਲੀ ਹੌਲੀ ਆਈ ਆ ਹਨਾ, ਧੁੰਦ ਧੁੰਦ ਕਰਕੇ ਨਾ ਫਿਰ ਉਹ ਰਮਾਨ ਨਾਲ ਲਿਆਂਦੀ ਲੱਗਦਾ।
ਹੌਲੀ ਹੌਲੀ ਆਈ ਆ। ਧੁੰਦ ਬਹੁਤ ਸੀ ਨਾ। ਹਾਂਜੀ।
ਹੂੰ। ਸਬਜ਼ੀ ਮੈਂ ਵੇਖਣਾ ਕੋਈ ਢਾਬੇ ਤੇ, ਢਾਬੇ ਢੂਬੇ ਖੁੱਲੇ ਨਹੀਂ ਅਜੇ, ਸਬਜ਼ੀਆਂ ਸੁਬਜ਼ੀਆਂ ਬਣਦੀਆਂ। ਫਿਰ ਮੈਂ ਕਿਹਾ ਪਹਿਲਾਂ ਤੇ ਪਕੌੜੇ ਲੈ ਜਾਈਏ, ਉਸ ਤੋਂ ਬਾਅਦ ਆਪਾਂ ਉਹ ਫੋਟੋ ਵਾਲਾ ਕੰਮ ਕਰਵਾ ਲਾਂਗੇ। ਤੇ ਇੱਕ ਘੰਟੇ ਤੱਕ ਕਹਿੰਦੇ ਵੀ ਸਾਰਾ ਸਿਸਟਮ ਰੈਡੀ ਹੋ ਜਾਣਾ ਵਾ, ਉਸ ਤੋਂ ਬਾਅਦ ਫਿਰ ਘੰਟੇ ਤੱਕ ਰੋਟੀ ਖਾ ਲਾਂਗੇ। ਪਾਲਕ ਵਾਲੇ ਤੇ ਗੋਭੀ ਵਾਲੇ ਕਢਾਲੇ ਪਕੌੜੇ ਤੇ ਨਾਲ ਪਿਆਜ਼ ਵਾਲੇ। ਚੱਲ ਸਵੇਰੇ ਸਵੇਰੇ ਢਾਬੇ ਢੂਬੇ ਨੀ ਯਾਰ ਖੁੱਲੇ ਕੋਈ, ਮੈਂ ਸਬਜ਼ੀ ਸੁਬਜ਼ੀ ਡਿਆ ਸੀ ਵੇਖਣ। ਪਕੌੜੇ ਲੈ ਲਏ ਹੁਣ ਤੇ ਹੁਣ ਘਰੇ ਜਾ ਰਹੇ ਆ ਆਪਾਂ। ਤੇ ਮੰਮੀ ਵਿਚਾਰੇ ਗੱਡੀ 'ਚ ਕਿੰਨਾ ਟਾਈਮ ਬੈਠੇ ਰਹੇ, ਮੈਨੂੰ ਲੱਗ ਹੀ ਗਿਆ ਅੱਧਾ ਘੰਟਾ, ਵੈਸੇ ਅੱਧਾ ਪੌਣਾ ਘੰਟਾ ਹਨਾ ਲੱਗ ਹੀ ਗਿਆ ਨਾ ਅੱਧਾ ਘੰਟਾ।
ਲੱਗ ਗਿਆ, ਹਾਂਜੀ।
ਹਾਂ, ਕਾਫੀ ਟਾਈਮ ਲੱਗ ਗਿਆ ਕਿਉਂਕਿ ਉਹ ਕੱਢਣ ਡਿਆ ਸੀ ਪਕੌੜੇ ਨਾ। ਉਹਦੇ ਕੋਲ ਉਹਦੇ ਕੋਲ ਰਾਤ ਦੇ ਵੀ ਹੈਗੇ, ਮੈਂ ਕਿਹਾ ਨਹੀਂ ਉਹ ਨਹੀਂ ਖੜਨੇ, ਰਾਤ ਵਾਲੇ ਨਹੀਂ ਖੜਨੇ, ਪਏ ਪਏ ਸੀਗੇ।
ਟਾਈਮ ਲੱਗ ਗਿਆ।
ਫਿਰ ਇਹ ਤਾਜ਼ੇ ਉਹਨੇ ਕੱਢ ਕੇ ਦਿੱਤੇ।
ਹਾਂ, ਨਾਲੇ ਸਵੇਰੇ ਸਵੇਰੇ ਨਾ ਟਾਈਮ ਨਹੀਂ, ਮੁਸ਼ਕਿਲ ਜਲਦੀ ਚੀਜ਼।
ਹਾਂ, ਇਹ ਹਾਂ ਨਾਲੇ ਕੋਈ ਇੱਕ ਇੱਕ ਦੂਜੀ ਗੱਲ ਮੰਮੀ ਪਤਾ ਕੀ ਗੱਲ ਹੈ, ਸ਼ਹਿਰ ਛ- ਛੋਟਾ ਹੈ ਅਜੇ, ਅੰਮ੍ਰਿਤਸਰੋਂ ਹਰ ਇੱਕ ਚੀਜ਼ ਮਿਲ ਜਾਂਦੀ, ਜਲਦੀ ਮਿਲ ਜਾਂਦੀ ਹੈ।
ਹਾਂ, ਜਲਦੀ ਨਹੀਂ।
ਇੱਕ ਨਹੀਂ ਤੇ ਦੂਜੀ ਦੁਕਾਨ ਤੋਂ ਮਿਲ ਜੂ। ਇੱਥੇ ਦੁਕਾਨਾਂ ਕੁਝ ਕੁਝ ਕੁ ਤਾਂ ਹੈਗੀਆਂ ਨੇ ਦੁਕਾਨਾਂ। ਹਾਂ ਬਸ।
ਹਾਂ,
ਲੈ ਵੀ ਲਿਫਾਫਾ ਤੇ ਮਾਤਾ ਦਾ ਰਹਿ ਗਿਆ, ਉਹ ਲੈਣ ਦਾ ਮੈਂ। ਮੰਮੀ ਚਲ ਗਏ ਨੇ। ਪੱਖੇ ਬੰਦ ਕਰ ਦੇ। ਬਹਿ ਜਾ ਬਹਿ ਜਾ ਮੰਮੀ।
ਮੈਂ ਸਫਾਈ ਕੀਤੀ ਹੈ।
ਨਹੀਂ ਕੋਈ ਨਹੀਂ ਕੋਈ ਨਹੀਂ, ਤਾਂ ਹੋ ਕੇ ਬਹਿ ਜਾਓ, ਠੰਡ ਬੜੀ ਹੈ।
ਬਸ
ਰੋਂਦੀ ਰੋਂਦੀ ਬੜਾ ਏ।
ਐ ਆਹੋ, ਹੁਣ ਗੁੱਸਾ ਬੜਾ ਮਨਾਉਂਦੀ।
ਹਾਂ, ਗੁੱਸਾ ਮਨਾਉਂਦੀ ਹੈ ਕਿ ਚੱਲ ਜਾ ਹੁਣ ਨਾਨੀ ਨੂੰ ਮੈਂ ਕਹਿਣਾ ਮੈਨੂੰ ਕੁੱਟੋ,
ਕੀ ਹਾਲ ਚਾਲ?
ਹਾਂਜੀ, ਠੀਕ ਹੈ, ਤੁਸੀਂ ਸੁਣਾਓ?
ਬਸ ਠੀਕ ਠਾਕ।
ਹਰਗੁਣ ਨੂੰ ਕੁੱਟੋ ਪਈ, ਇਹ ਸ਼ੈਤਾਨੀ ਬੜੀ ਕਰਦੀ ਜੇ, ਇਹ ਸ਼ੈਤਾਨੀ ਬੜੀ ਕਰਦੀ ਜੇ, ਮਾਰੋ ਇਹਨੂੰ ਕੁੱਟੋ।
ਓਏ ਇਧਰ ਆ। ਓ ਕੀ ਕਰਦਾ ਸੀ? ਕੀ ਕਰਦਾ ਸੀ? ਕੀ ਕਰਦਾ? ਉਹ ਮੈਂ ਵੀ ਜਾ ਚੜ ਗਿਆ, ਜਾ ਚੜਿਆ ਸੀ ਮੇਰੇ ਪੁੱਤ ਨੂੰ। ਓਏ ਓਏ ਓਏ, ਓ ਮੇਰਾ ਸੋਹਣਾ।
ਮੰਮੀ ਜੀ ਤੁਸੀਂ ਲੱਗਦਾ ਵੀ ਕੈਪਾਂ ਜਿਹੜੀਆਂ ਨਹੀਂ ਇੱਕੋ ਦੁਕਾਨ ਤੋਂ ਲਈਆਂ ਨੇ ਹੈਂ, ਮੈਚਿੰਗ ਹੋ ਗਈ ਕੈ ਕੈਪ ਦੇ ਨਾਲ ਹਨਾ ਮੰਮੀ?
ਅੱਛਾ, ਵਾਕਿਆ ਹੀ
ਆਹੋ, ਹਾਂ।
ਰਲ ਮਿਲੀ ਹੈ ਤਾਂ ਵਧੀਆ। ਵਾਹ, ਕਿੱਥੋਂ ਆਇਆ ਸੀ? ਬਿੰਦੀ ਲਾਈ, ਬਿੰਦੀ ਲਾਈ ਕਾਕੇ ਨੇ, ਬਿੰਦੀ ਲਾਈ।
ਤੁਹਾਡੀ ਵੀਡੀਓ ਨਾ ਡੋਰੀਆਂ ਖੋਲੀ ਜਾਵੇ ਜਰਾਬ ਦੀਆਂ।
ਹਾਂ, ਅੱਛਾ।
ਤੇ ਮੈਂ ਨਾ ਮੈਂ ਨੀ ਇਹਨੂੰ ਮਾਰਦੀ ਹੈਗੀ, ਪਤਾ ਇਹਨਾਂ ਨੂੰ ਸਾਰਿਆਂ ਨੂੰ, ਮੈਂ ਨੀ ਕੋਈ, ਮੈਂ ਨਾ ਇੰਝ ਹੀ ਕੀਤਾ, ਇੰਨੇ ਜੀ ਬੜਾ ਇਹਨੇ ਗੁੱਸਾ ਕੀਤਾ, ਦਬਕਾ ਮਾਰਿਆ ਨਾ ਮੈਂ ਜ਼ਿਆਦਾ,
ਹਾਂ ਹਾਂ। ਓਏ, ਮਾਰਿਆ ਸੀ ਦਾਦੀ ਮਾਂ ਨੇ? ਮਾਰਿਆ, ਮਾਰਿਆ ਸੀ।
ਬੜਾ ਰੋਈ।
ਇਹ ਪਰਸੋਂ ਹੀ ਮੈਚਿੰਗ ਕਰਨ ਡਿਆ ਮੰਮੀ ਮੰਮੀ ਦੇ ਕੱਪੜਿਆਂ ਨਾਲ।
ਆਹੋ, ਫਿਰ ਵੀ ਅੱਗੇ ਆਖਣ ਡਈ ਆਂਦੀ ਮੈਚਿੰਗ ਕਰਨ ਡਿਆ।
ਹ- ਹਰਗੁਣ ਦੇ ਵੈਸੇ ਕੱਪੜੇ ਡਾਰਕ ਆ ਥੋੜੇ ਕਿ ਨਹੀਂ?
ਆਹੋ, ਇਹਦੇ ਤੇ ਡਰ ਕੇ ਇਹ ਵੀ ਲੜ ਗਈ ਨਾਲ ਹੀ, ਇਹ ਵੀ ਸੌਂਦੀ ਪਈ ਹੈ।
ਹਾਂ, ਗੱਲਾਂ ਗੱਲਾਂ ਦੇ ਵਿੱਚ ਦੁੱਧ ਹੀ ਚੰਗਾ ਗਰਮ ਕਰਤਾ ਈ ਕੁੜੀ ਦਾ। ਚਲੋ ਕੋਈ ਗੱਲ ਨਹੀਂ, ਠੰਡਾ ਹੋ ਜਾਣਾ। ਨਾ ਉੱਥੇ ਕਹਾਂ ਮੈਂ ਕਿਹਾ ਭਾਜੀ ਪਿੰਨਾਂ ਤੇ ਤਾਂ ਵਢਾਉਣੀਆਂ ਹੀ ਅਸੀਂ ਗੁੱਡੀਆਂ, ਕਹਿੰਦਾ ਨਹੀਂ ਵਢਾਉਣੀਆਂ ਨਹੀਂ ਵੀਰ, ਵੱਢਣੀਆਂ ਵਾ। ਤੇ ਮੈਂ ਸੋਚਿਆ ਮੈਂ ਕਿਹਾ ਵੀ ਬਿਸਕੁਟ ਆਹ ਵਾਲਾ ਪਤਾ ਨਹੀਂ ਸਾਡੇ, ਮੈਂ ਕਿਹਾ ਕੋਈ ਨੇ ਵੀ ਨੀ ਲਿਆਂਦਾ, ਇਹ ਕਿੰਨੇ ਲਿਆਂਦਾ, ਤੇ ਇਹ ਮੰਮੀ ਹੁਣੀ ਲੈ ਕੇ ਆਏ ਆ ਬਿਸਕੁਟ। ਚਲੋ ਚਲੋ ਛੇਤੀ ਕਰੋ, ਠੀਕ ਆ।
ਬਸ ਕਵਰ ਕਿੱਥੇ ਇਹਦਾ ਬੋਤਲ ਦਾ?
ਓਏ ਵੇਖੀ ਮੈਂ ਡਰ ਗਿਆ। ਇਹਦਾ ਬੋਤਲ ਦਾ ਕਵਰ ਕਿੱਥੇ ਆ?
ਆਹ ਪਿਆ ਰੱਖਿਆ।
ਤੇ ਆਹ ਇਹਦੀ ਕੈਪ ਨਹੀਂ ਖੜਨੀ ਪਿੰਕ?
ਨਹੀਂ ਪਾ ਲਈ ਇੱਕ ਵਾਰੀ।
ਚਲੋ।
ਇਹ ਉੱਪਰ ਮੇਰਾ ਵੀ ਬੁੱਗ ਸਾਫ਼ ਕਰ।
ਹਾਂ, ਪਾਤੀ, ਖੰਡ ਪਾਤੀ।
ਉਹ ਉਧਰ ਇਹ ਕੀ ਹੈ?
ਕਾਕੇ ਕਾਕੇ ਮੇਰਾ ਵੀ ਕਰ।
ਮੈਨੂੰ ਕੋਟੀ ਵੀ ਤੇ ਪਾ ਲੈਣੀ।
ਚੱਲ ਦਾਦੀ ਅੰਮਾ ਦੇ ਪ- ਪਾਰੀ ਕਰ ਦੋ।
ਹੋਇਆ ਜੇ
ਉਹ ਪਾਰੀ ਕਰਦੀ ਹਾਂ।
ਆਹੋ ਆਹੋ, ਦੰਦ ਨਹੀਂ ਕਰਦੀ ਲੋਕ, ਦੰਦੀਆਂ ਬੜੇ ਸੋਹਣੇ ਲੱਗਦੀਆਂ ਚਿੱਟੀਆਂ ਚਿੱਟੀਆਂ।
ਹੇਠਲੀਆਂ ਦੰਦੀਆਂ ਦੋ ਹੀ ਰਹੀਆਂ ਨੇ, ਉਤਲੀਆਂ ਵੱਧਦੀਆਂ ਗਈਆਂ ਹੈਂ।
ਹੌਲੀ ਹੌਲੀ ਆ ਗਏ।
ਰਾਤੀ ਲਾ ਕੇ ਲਿਆਂਦੀ ਸੀ ਕੱਪੜਿਆਂ ਦੀ।
ਕਿੱਥੇ ਦੱਦਾ? ਉਹ ਉੱਥੇ ਆ ਗਿਆ ਦੱਦਾ, ਆ ਗਏ ਦੱਦਾ, ਆਂਦੀ ਦੱਦਾ।
ਕਿੱਥੇ?
ਉਹ ਕਿੱਥੇ ਦੱਦਾ? ਉਹ ਉੱਥੇ, ਕਹਿੰਦੀ ਉਹ ਉੱਥੇ ਦੱਦਾ।
ਦਾਦਾ ਗਏ।
ਦੱਦਾ।
ਇਹ ਉਂਗਲ ਆ ਤੇ ਖੜੀ ਤੇ ਖੜੀ ਰਹੂਗੀ।
ਆਹੋ।
ਨਹੀਂ।
ਉਹ
ਕਿੱਥੇ ਕਾਕਾ? ਕਿੱਥੇ ਕਾਕਾ? ਕਿੱਥੇ ਕਾਕਾ?
ਤੂੰ ਕਾਕਾ ਹੈ? ਤੂੰ ਕਾ ਆ ਕਾਕਾ ਹੈ? ਆਈ ਕਾਕਾ, ਆਈ ਕਾਕਾ, ਆਈ ਕਾਕਾ।
ਇਹਦੇ ਚ ਪਾ ਲੈਣੀ।
ਸੰਦੀਪ ਕਹਿੰਦੀ ਲਿਫਾਫੇ ਦੇ ਵਿੱਚ ਕੱਪੜੇ ਜਿਹੜੇ ਨਹੀਂ ਆਉਂਦੇ, ਨਾਲੇ ਉਹ ਭੈੜਾ ਜਿਹਾ ਵੀ ਲੱਗਦਾ ਇਦਾਂ। ਚਲੋ ਆ ਬੈਗ ਛੋਟਾ ਜਿਹਾ ਇਹ ਚ ਪਾ ਲਏ, ਇਹ ਸਹੀ ਆ ਵੀ, ਥੋੜਾ ਠੀਕ ਲੱਗਦਾ ਬੈਗ।
ਉਹ ਖਾਣੀ ਟੋਪੀ,
ਦਵਾਈ ਦੂਈ ਲੈਂਦੀ।
ਬੈਗ ਨਾਲੇ ਇਹ ਵੀ ਥੋੜਾ ਚੁੱਕਣਾ ਚੱਕਣਾ ਸੌਖਾ ਆ ਵੀ।
ਆ ਖਾਣੀ ਟੋਪੀ।
ਹੂੰ।
ਕੋਈ ਲਿਫਾਫੇ ਦਾ ਕੋਈ ਭਰੋਸਾ ਨਹੀਂ, ਕਿੱਥੇ ਤਣੀਆਂ ਜਿਹੀਆਂ ਟੁੱਟ ਜਾਣੀਆਂ ਉਹਦੀਆਂ।
ਹਾਂ, ਚਲੋ।
ਲੈ ਜਾ ਇੱਕ ਟੋਪੀ।
ਕੀ ਕੀ
ਟੋਪੀ ਦਵਾਈ ਇਹ ਚ ਪਾ ਲੈਣੀ ਆ।
ਸੋਹਣਾ ਕੀ ਹੈ? ਉਹ
ਉਹ ਬਾਈ ਨੀ ਪਿੰਕ ਟੋਪੀ
ਪਿੰਕ ਹੈ ਹੀ ਨਹੀਂ ਮੈਨੂੰ ਪਤਾ ਨੀ ਕੋਠੇ ਤੇ ਤਾਂ ਨੀ ਧੋਤੀ।
ਕਿਹੜੀ ਪਿੰਕ ਭਲਾ?
ਨਹੀਂ, ਕੋਠੇ ਤੋਂ ਲਾ ਲਿਆਂਦੀ ਸੀ।
ਕਿਹੜੀ ਪਿੰਕ? ਤੇਰੀ?
ਹਾਂ ਹਾਂ।
ਹੂੰ
ਤੇਰੀ?
ਨਹੀਂ, ਇਹਦੀ ਕੁੜੀ ਦੀ ਜਿਹੜੀ ਵੱਡੇ ਵਾਲੇ ਦਿਨ ਲਿਆ ਕੇ ਦਿੱਤੀ
ਨਹੀਂ ਵੀ ਹੈ।
ਚੋਨਾ ਚੋਨਾ ਕਿਤੇ ਕਿਤੇ ਚੋਨਾ ਸੋਹਣਾ
ਸੀ।
ਅੱਛਾ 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 ਅੱਛਾ।
ਕਾਕਾ, ਸੋਹਣਾ ਜਾਇਆ ਕਰਦਾ।
ਪਤਾ ਕੀ ਕਰਨ ਡਈ ਭੈਣ ਜੀ?
ਹਾਂਜੀ।
ਉਹ ਬੁੱਢੀ ਨੂੰ ਮੱਥਾ ਟੇਕਣ ਡਈ। ਮੈਂ ਅੰਦਰ ਖਲੋ ਕੇ ਵੇਖਣੀ, ਉੱਥੇ ਮੱਥਾ ਉਹਨੂੰ ਟੇਕਣ ਡਈ।
ਹੁਣ ਚਲੋ ਹਾਂ,
ਉਹ ਤੇ ਮੱਥਾ ਟੇਕਿਆ, ਮੱਥਾ ਟੇਕਿਆ ਤੇ ਉਹ ਤੇ
ਬਾਬੇ ਨੂੰ ਜੈ ਕਰੀਦੀ ਪੁੱਤ, ਉਹ ਉਹ ਬਾਬੇ ਜੀ ਨੂੰ ਜੈ ਕਰੀਦੀ ਆ।
ਆਹ ਆਹ ਬਾਬਾ ਜੀ, ਆਹ ਬਾਬਾ ਜੀ, ਇੱਥੇ ਜੈ ਕਰ ਦੋ,
ਉਹ ਫਰਾਕ ਵਾਲੀ ਨੂੰ ਕਰਨ ਡਈ।
ਚੁੰਨੀ ਭਲਾ
ਜੈ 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 ਕਰ ਦੋ, ਜੈ।
ਚੱਲ ਚਾਚੀ ਕਾ ਬੁਲਾ ਦੋ, ਚਾਚੀ ਕਾ ਬੁਲਾ ਦੋ।
ਤੇਰੇ ਹੱਥ
ਆਹ ਸਿਰ ਨੂੰ ਹੱਥ ਲਾਉਂਦੀ ਲਾਉਂਦੇ ਜੈ ਜੈ।
ਲੱਭੀ ਗ੍ਰੀ।
ਪਾਲਾ ਸੋਹਣੀ ਹੈ ਮੇਰਾ।
ਚਲੋ ਚਲੋ, ਬਾਹਰ ਨੂੰ ਕਹਿੰਦੀ ਨਾ, ਬਾਹਰ ਨੂੰ ਜਾਣਾ, ਜਾ ਬਾਹਰ।
ਮੇਰਾ ਫੋਨ ਤੇ ਬੈਲ ਮਾਰਿਓ।
ਕੀ ਆ?
ਫੋਨ ਕਿੱਥੇ ਮੇਰਾ?
ਗੱਚ ਗਿਆ। ਉਹਦਾ ਮੈਰਿਜ ਰਜਿਸਟਰ ਵਾਲੇ ਦਾ ਫੋਨ ਆ ਗਿਆ, ਕਹਿੰਦਾ ਆਉਣ ਨਹੀਂ ਡੇ ਤੁਸੀਂ।
ਉਹ ਜੋ ਪਿਆ ਨੀ ਚਾਰਜ ਚਾਰਜ
ਚਾਰਜ ਤੇ ਹੈਗਾ ਹੀ ਵੱਡੀ ਦੀਦੀ ਹੁਣਾਂ ਦਾ।
ਨਹੀਂ ਹੈਗਾ ਉਹਦੇ ਕੋਲ। ਨਾ ਭਾਬੀ ਨਾ ਘਰ
ਨਹੀਂ, ਭਾਬੀ ਕੋ ਤੇ ਮੇਰੇ ਸੁਣਾ ਹੈਗਾ, ਉਹ ਲੱਗ ਜਾਂਦਾ ਆ।
ਲੈ ਲੈਣੇ ਆ, ਫੋਨ ਬੰਦ ਪਿਆ ਰਹੂਗਾ।
ਚੱਲ ਲੈ ਜਾ ਫਿਰ, ਮੈਂ ਗੱਡੀ ਮੋੜਾਂ ਫਿਰ। ਲੈ ਜਾ ਫੜੀ ਮੰਮੀ ਨੂੰ ਡਾਕੂਮੈਂਟ ਚ। ਮੈਂ ਬੈਗ ਜਿਹਾ ਇੱਕ ਅੱਧਾ ਫੜ ਕੇ ਲੈ ਜਾ, ਲੈ ਜਾ ਬੈਗ ਦੋਵੇਂ। ਚੱਲ ਬੈਗ ਆਪਾਂ ਚੱਕ ਲਏ ਨੇ। ਚੱਲ ਵੀ ਸ਼ੇਰਾ, ਚਲੋ ਜੀ ਆ ਜਾ। ਹੈ ਦੁੱਧ ਸੱਚ ਇੱਥੇ ਰੱਖ ਦਿੰਦੇ ਆ ਯਾਰ। ਚੱਲ ਵੀ ਬਸ ਠੀਕ ਹੋ ਗਿਆ ਕੰਮ, ਬੰਦ ਕਰ ਦੇ। ਘੁਮਾਵਾਂ ਗੱਡੀ?
ਜਾ ਦੇ ਬੈਠੋ ਬੈਠੋ, ਇਹਨੂੰ ਗਾਂਹ ਕਰ ਲਈ Sandeep ਮਾੜਾ ਜਿਹਾ, ਮਗਰ ਲੈਣ ਨੂੰ ਨਾ ਬਹਿਣਾ ਥੋੜਾ ਸੌਖਾ ਹੋ ਜਾਂਦਾ, ਉਹ ਨਹੀਂ ਗੱਲ। ਚੱਲ ਆਜੋ ਆਜੋ ਆਜੋ। ਤਾ ਤਾ ਮੇਰੇ ਬੱਚੇ, ਇਹ ਮੇਰੇ ਰਾਜੇ, ਮੇਰੇ ਸੋਹਣੇ।
ਚਾ ਇੱਥੇ ਨਹੀਂ।
ਆ ਇਥੋਂ ਆਇਆ ਕਿ ਬਸ ਚਲੀਏ ਜੀ।
ਚਲੋ ਜੀ, ਹਾਂਜੀ।
ਚਲੋ ਜੀ ਭਰਾਵਾ, ਲੱਗਾ ਤੋਰਨ ਸਾਡੇ ਤੇ ਮਿੰਟੋ ਮਿੰਟੀ ਕਾਰਾਂ ਆ ਜਾਂਦੀਆਂ ਬਸ, ਕਹਿੰਦੇ ਚੱਲ ਪਏ ਹੁਣ ਆਪਾਂ। ਦੋਵੇਂ ਮਾਤਾ ਮਗਰ ਬੈਠੀਆਂ ਨੇ ਤੇ ਸੰਦੀਪ ਅੱਗੇ ਹੈ।
ਟੋਪੀਆਂ ਵੀ ਇੱਕੋ ਜਿਹੀਆਂ ਪਾਈਆਂ, ਟੋਪੀਆਂ ਵੀ ਇੱਕੋ ਜਿਹੀਆਂ ਪਾਈਆਂ।
ਆਹ
ਉਹ ਚਾਚਾ ਜੀ ਨੇ ਗੱਡੀ
ਚੂੜੀਆਂ ਕਿੱਥੇ ਕਾਕੇ ਦੀਆਂ?
ਨਿੱਕੇ ਹੁੰਦੇ ਬਸ ਇਹ ਨੱਚ- ਨੱਚਣ ਵਾਲਾ ਕੰਮ ਹੁੰਦਾ, ਮੁੜ ਕੇ ਜਦੋਂ ਬੰਦਾ ਥੋੜਾ ਸਿਆਣਾ ਹੁੰਦਾ ਫਿਰ ਝਿਜਕਦਾ ਆ ਕੇ, ਕਿ ਨਹੀਂ?
ਚਾ
ਲੈ ਵੀ ਹੁਣ ਇੱਧਰ ਨਾਲ ਹੀ ਆਨੂੰ ਗੱਡੀ ਘੁਮਾ ਲਾਂਗੇ।
ਚਾ ਅੱਜ ਮੁੱਤੇ ਦੀ ਦੁਬਕਾ।
ਮੈਂ ਕਿਹਾ ਫੈਮਿਲੀ ਨੂੰ ਇੱਥੇ ਉਤਾਰ ਦਿੰਦਾ, ਮੈਨੂੰ ਗੱਡੀ ਗਾਂਹ ਜਾ ਕੇ ਲਾਉਣੀ ਪੈਣੀ ਹੈ। ਸੁਵਿਧਾ ਕੇਂਦਰ ਪਹੁੰਚ ਕੇ ਬੱਸ ਸਟੈਂਡ ਦੇ ਬੈਕ ਸਾਈਡ, ਜਲੰਧਰ ਰੋਡ। ਕੀ ਆ ਬੋਤਲ? ਉਹ ਉਹ 'ਚ ਕੱਢ ਦੋ, ਬੋਤਲ ਕੱਢ ਦੋ ਹੁਣੇ ਹੀ। ਲੈ ਵੀ ਗੱਡੀ ਆਪਾਂ ਲਾਏ ਆ ਇੱਥੇ, ਵਾਗ ਵੀ ਹੈਗੀ ਤੇ ਜਗ੍ਹਾ ਤੇ ਹੈ ਨਹੀਂ, ਪੰਸਾਰੀ ਵਾਲਿਆਂ ਦੀ ਦੁਕਾਨ ਹੈਗੀ ਆ, ਉੱਥੇ ਗੱਡੀ ਮੈਂ ਲਾ ਆਇਆ ਆਪਣੀ। ਤੇ ਇੱਧਰ ਹੁਣ ਆ ਫੈਮਿਲੀ ਖਲੋਤੀ, ਮੈਟਰੋ ਹੋਟਲ ਆ ਨਾਲ ਹੀ ਆ। ਰਸ਼ ਕਾਫੀ ਇੱਥੇ ਵੀ ਬਣਿਆ ਹੋਇਆ ਸਿਸਟਮ। ਫੋਟੋ ਲੱਥਣ ਦੀ Sandeep ਦੀ। ਲੈ ਵੀ ਪੰਸਾਰੀ ਵਾਲਿਆਂ ਦਾ ਧੰਨਵਾਦ ਕਰ ਦਈਏ ਵੀ ਸਾਡੀ ਗੱਡੀ ਇੱਥੇ ਲੱਗੀ ਸੀ। ਹੈਂ, ਬਾਹਰੇ ਖਲੋਤਾ ਭਰਾ। ਮੈਂ ਕਿਹਾ ਭਰਾ ਹੁਣ ਦਾ ਧੰਨਵਾਦ ਕਰਦੀ, ਮੈਂ ਕਿਹਾ ਗੱਡੀ ਲੱਗੀ ਸਾਡੀ ਇੱਥੇ। ਵਾਹ ਵਧੀਆ। ਫੋਟੋ ਵਗੈਰਾ ਤੇ ਹੋ ਗਈ ਸੁਵਿਧਾ ਕੇਂਦਰ। ਹਾਂ,
ਉੱਥੇ ਲਾਓ ਗੱਡੀ ਨਾ, ਮੈਂ ਡਾਈਪਰ ਇਹਦਾ ਚੇਂਜ ਕਰਦਾ, ਕੁੜੀ ਦਾ ਡਾਈਪਰ ਕੱਢਣਾ ਮਗਰੋਂ।
ਵਿੱਚੇ ਬਹਿ ਜਾਓ। ਮੈਂ ਕਿਹਾ ਵਿੱਚੇ ਬਹਿ ਜਾਓ, ਉਹ ਮੈਂ ਉੱ- ਉੱਪਰੋਂ ਦੀ ਘੁਮਾ ਕੇ ਮੁੜ ਕੇ ਤੁਹਾਨੂੰ ਉਤਾਰੂੰਗਾ ਨਾ ਉੱਥੇ। ਲੈ ਵੇ ਸੰਦੀਪ ਹੁਣਾਂ ਦੇ ਬੈਗ ਕੱਢ ਦਈਏ, ਕਹਿੰਦੇ ਸਰਕਾਰੀ ਬੱਸ ਲੱਗੀ, ਲੁੱਟ ਕੇ ਮੇਲਾ। ਹੈਂ, ਚਲੋ ਚਲੋ ਲੁੱਟ ਲੈਣ, ਚਲੋ ਚੰਗੀ ਗੱਲ ਹੀ ਆ ਵੈਸੇ। ਚਲੋ ਚਲੋ ਚਲੋ, ਆ ਆ ਫੜਾਈ ਲੈ ਜੇ ਕਿੱਥੇ ਚਲ ਗਈਆਂ? ਆਜੋ ਆਜੋ ਆਜੋ। ਇਹ ਸਰਕਾਰੀ ਬੱਸ, ਸ਼ੀਸ਼ਾ ਇਹਦਾ ਨਵਾਂ ਪਾਇਆ, ਵੇਖ ਲਓ। ਆ ਲੈ ਆ ਲੈ ਬੈਗ, ਬੈਗ ਫੜ ਲੈ। ਓਏ ਹੋਏ, ਬੈਗ ਫੜ ਲਓ। ਓਕੇ ਚਲੋ ਲਿਆ ਲਾ ਦੋ। ਚਲੋ ਹੁਣ ਮੈਂ ਤੇ ਮੰਮੀ ਜੀ ਜਾ ਰਹੇ ਹਾਂ ਪਲਾਟ 'ਚ। ਉੱਥੇ ਪਤਾ ਨਹੀਂ ਉਹਨਾਂ ਦੇ ਸ਼ਟਰਿੰਗ ਸ਼ੁਟਰਿੰਗ ਹੋਣੀ, ਸ਼ਾਇਦ ਕੱਲ ਹੋਵੇ ਸ਼ਟਰਿੰਗ ਜਾਂ ਪਰਸੋਂ ਹੋਵੇ, ਕੋਈ ਪਤਾ ਨਹੀਂ ਹੁਣ ਅਜੇ। ਹੋ ਜਾਣੀ ਮਤਲਬ ਸ਼ਾਇਦ ਕੱਲ ਹੋ ਜੇ ਭਾਵੇਂ, ਕਿਉਂਕਿ ਬਸ ਇੱਕੋ ਕੰਧ ਰਹਿ ਗਈ ਚੁੱਕਣ ਵਾਲੀ ਗਾ, ਤੇ ਉਹ ਵੀ ਅੱਜ ਉਹਨਾਂ ਨੇ ਚੁੱਕ ਦਿੱਤੀ ਹੋਣੀ ਹੈ ਮੈਨੂੰ ਮੈਂ ਤੇ ਆ ਵੀ।
ਮੈਂ ਬਾਹਰਲੀ ਵੀ ਕੰਧ ਆਨੀ ਹੈ ਨਾ, ਤੇ ਉਹ ਪਰ ਹਣੀ ਕਹਿੰਦਾ ਉੱਥੇ ਗਰਿੱਲ ਲਾਉਣੀ।
ਗ੍ਰਿਲ ਲਾਉਣੀ ਆ, ਉਹ ਉੱਪਰ ਰੱਖਣੀ ਹੈਗੇ।
ਅੱਛਾ ਅੱਛਾ।
ਹਾਂ, ਚਲ ਆ ਵੀ ਮੰਮੀ ਤੋਂ ਚੰਗਾ ਕੀਤਾ ਜਿਹੜਾ ਹੁਣੇ ਕਿਹਾ ਤਾਂ ਪਲਾਟ ਦੇ ਵੱਲ ਚੱਲੀਏ, ਪਹਿਲਾਂ ਘਰੇ ਜਾਣਾ ਫੇਰ ਪਲਾਟ ਜਾਣਾ, ਉਹ ਨਹੀਂ ਸਹੀ ਲੱਗਦਾ, ਪਹਿਲਾਂ ਘਰੇ ਜਾਣਾ ਪੈਣਾ ਸੀ।
ਆਹੋ, ਮੈਂ ਕਿਹਾ ਚੱਲ ਮੈਂ ਘੜੀ ਕੁ ਜਾ ਕੇ ਵੇਖ ਆਉਣੀ ਆ ਤੇ।
ਤੇ ਸੁਵਿਧਾ ਕੇਂਦਰ ਆਪਣੀ ਫੈਮਿਲੀ ਦੀ ਫੋਟੋ ਲੱਥ ਗਈ ਸੀ।
ਹਾਂ, ਪਿਓਾਂ ਦੀ ਲੋੜ ਹੀ ਨਹੀਂ ਪਈ, ਮਾਵਾਂ ਦੀ ਲੋੜ ਪਈ।
ਹੋਰ ਹੋਰ ਨਹੀਂ, ਉਹ ਨਾ ਕਹਿੰਦਾ ਸੀ ਮੈਨੂੰ, ਕਹਿੰਦਾ ਜੇ ਆਧਾਰ ਕਾਰਡ ਜਿਹਦੇ ਲੱਗਣਗੇ, ਮੰਨ ਲਓ ਹੁਣ ਮੰਮੀ ਆਧਾਰ ਕਾਰਡ ਤੁਹਾਡਾ ਲੱਗਾ ਸੀ, ਜੇ ਮੰਨ ਲਓ ਉਧਰੋਂ ਵੀ ਡੈਡੀ ਦਾ ਲੱਗਦਾ, ਇਧਰੋਂ ਵੀ ਡੈਡੀ ਦਾ ਲੱਗਦਾ, ਫਿਰ ਇਹਨਾਂ ਦੋਵਾਂ ਬਾਪੂਆਂ ਨੇ ਜਾਣਾ ਸੀ।
ਹਾਂ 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 ਹਾਂ।
ਠੀਕ ਨੀ ਗੱਲ? ਤੇ ਮੈਂ ਨਾਲੇ ਤਾਂ ਨਹੀਂ ਸੱਦਿਆ, ਮੈਂ ਕਿਹਾ ਇਧਰੋਂ ਬਾਪੂ ਮੇਰਾ ਬਿਜੀ ਆ, ਉਧਰੋਂ ਉਹ ਵੀ ਬਾਪੂ ਬਿਜੀ ਆ, ਤੇ ਫਿਰ ਥੋੜਾ ਔਖਾ ਹੋ ਜਾਣਾ, ਇਸ ਕਰਕੇ ਫਿਰ ਮੈਂ ਕੀਤਾ।
ਨਹੀਂ, ਬੱਚੇ ਤਾਂ ਜ਼ਿਆਦਾ ਮਾਵਾਂ ਦੇ ਹੁੰਦੇ ਆ।
ਹਾਂ, ਇਹ ਤਾਂ ਗੱਲ ਹੈਗੀ, ਇਹ ਤਾਂ ਗੱਲ ਹੈਗੀ ਆ। ਆਹ ਵੇ ਬੈਠੀ ਆ, ਬੈਠੀ ਆ। ਮੰਮੀ ਠਾ ਰਹੀ, ਠਾ ਵੇਖਣ ਡਈ ਮੰਮੀ, ਵੇਖਣ ਡਈ, ਚੰਗਾ ਠਾ ਰਹੀ ਮੰਮੀ। ਮੈਂ ਇਹਨੇ ਆਖਣਾ ਮੰਮੀ ਨਹੀਂ ਆਈ, ਜਿਵੇਂ ਤੈਨੂੰ ਇਸ਼ਾਰਾ ਕਰੂੰ ਫਿਰ ਆਈ ਮੰਮੀ। ਬੈਠੀ ਨਹੀਂ, ਬੈਠੀ ਨਹੀਂ, ਚੱਲ ਆ ਜਾ। ਠੀਕ। ਹਾਂਜੀ, ਕੀ ਹਾਲ ਜੇ ਉਸਤਾਦ ਜੀ?
ਹਾਂਜੀ, ਸਤਿ ਸ੍ਰੀ ਅਕਾਲ ਭੈਣ ਜੀ।
ਠੀਕ ਠਾਕ ਹੋ? ਹੋਰ ਸੁਣਾਓ, ਠੀਕ ਠਾਕ?
ਠੀਕ ਠਾਕ।
ਚਲੋ ਵਧੀਆ ਚਾਹੀਦਾ। ਲੱਗੇ ਨੇ ਫਾਇ ਸਾਰੇ ਹੀ।
ਹਮ ਲੱਗੇ ਪਏ ਕਿ ਲਾਏ ਪਾਏ ਸਾਰੇ।
ਤੇ ਕੀ ਹਾਲ ਭਾਜੀ? ਹੋਰ ਠੀਕ ਆ?
ਫੋਰਮੈਨ ਬੈਠਾ।
ਮੈਂ ਇਕੱਲਾ ਹੀ ਆਇਆ।
ਕੱਲਾ ਉਹਨਾਂ ਨੂੰ ਵੀ ਲੈ ਆਉਣਾ ਸੀ, ਲੈ ਆਉਣਾ ਕਿ ਆਏ ਆ।
ਹੈਂ? ਨਹੀਂ ਆਏ ਲੈ ਹੈ ਦੱਸ।
ਝੂਠ
ਨਹੀਂ ਨਹੀਂ, ਛੱਡ ਆਇਆ Sandeep ਨੂੰ, ਛੱਡ ਆਇਆ। ਲੈ ਲੈ ਲੈ, ਨਹੀਂ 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 ਆਏ ਲੈ, ਬਹੁਤ ਜ਼ਿਆਦਾ ਝੂਠ ਬੋਲ ਕਿੱਥੇ।
ਜਾਣ ਕੇ ਹੋਣਗੇ। ਆਹੋ।
ਹੂੰ ਹੂੰ
ਤੂੰ ਨੀ ਆਈ?
ਨਹੀਂ, ਉਹ ਚ- ਉਹ ਚਲ ਗਈ ਅੰਮ੍ਰਿਤਸਰ।
ਅੰਮ੍ਰਿਤਸਰ ਨਹੀਂ ਆਈ।
ਲੈ ਨਹੀਂ, ਇਹ ਅੰਮ੍ਰਿਤਸਰ ਗਏ ਆ। ਲੈ ਦੱਸ, ਲੱਭਣ ਡਈ।
ਹਾਂ, ਅੰਮ੍ਰਿਤਸਰ ਗਈ।
ਮੈਂ ਤਾਂ ਵੀ ਸੌ।
ਬਹੁ ਦੱਸ।
ਬਹੁ ਦਸ ਕਾਰ 'ਚ ਬੈਠੀ ਹੋਣਾ ਉਹਨੇ, ਜਾ ਵੇਖ ਕਾਰ 'ਚ ਬਹੁਤੀ ਗੱਲ ਨਹੀਂ ਸ਼ਾਇਦ ਬਹੁ ਆਪਣੇ ਉੱਥੇ ਗਏ, ਅੰਮ੍ਰਿਤਸਰ ਗਈ ਹੈ।
ਹਾਂ, ਵੇਖ ਨਹੀਂ ਗਈ, ਅੰਮ੍ਰਿਤਸਰ ਗਈ। ਉੱਥੇ ਉਹ ਕੰਮ ਸੀ ਜਦੋਂ ਸਿਆਣ ਫੋਨ ਕਰਕੇ ਉਸੇ ਵੇਲੇ ਚਲ ਗਈ, ਇੱਕ ਵਜੇ ਦੀ ਬੱਸੇ ਬਹਿ ਗਈ।
ਹੈਂ?
ਹਾਂ, ਇੱਕ ਵਜੇ ਦੀ ਬਹਿ ਗਈ।
ਹੂੰ ਹਾਂ
ਮੈਂ ਤੇ ਆਖਿਆ ਹੀ ਆਏ ਉਹ ਵੀ ਉਹਦੀ ਮੰਮੀ ਨੇ ਆਖਿਆ ਸੀ।
ਹਾਂ।
ਨਹੀਂ, ਉਹ ਫਿਰ ਉਹਦੀ ਮੰਮੀ ਆਈ ਸੀ, ਸਿਆਣ ਕੀਤੇ ਉਹਨੇ ਵੀ ਤੇ ਮੈਂ ਵੀ।
ਲੁਕੀ ਤੇ ਨੀ ਗੱਡੀ ਦੇ ਵਿੱਚ।
ਫੋਟੋ ਲੱਥੀ ਇੱਕ ਨਾਲੇ।
ਫੋਟੋ ਲੱਥੀ।
ਨਹੀਂ ਨਹੀਂ, ਦੱਸ ਹੱਦ ਹੋ ਗਈ, ਦੱਸ। ਨਹੀਂ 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 ਹੈਗੀ ਬਹੁ।
ਨਹੀਂ ਬਹੁ, ਗੱਡੀ 'ਚ ਉਹਨੇ ਕਿਹੜਾ ਨਿੱਕੀ ਜਿਹੀ ਕਾਕੀ ਜਿਹੜੀ ਠਾਂ ਬਹਿ ਜਾਣਾ।
ਦੱਸ ਤੇਰੇ ਨਾਲ ਗੱਲ ਨਹੀਂ। ਹੁਣ ਨੂੰ ਹੁਣ ਨੂੰ ਉਹਨੇ ਆ ਨਹੀਂ ਜਾਣਾ, ਨਹੀਂ ਤੇ ਹਰਗੁਣ ਨੇ ਚੱਲ ਟਿਕਣ ਦੇਣਾ ਸੀ ਹਨਾ।
ਹਾਂ।
ਇੱਧਰ ਚੰਗਾ ਸੰਤਰਾ ਵਰਨ ਡਿਆ।
ਇੱਥੇ ਸਮ
ਆਪਾ ਜੀ ਨੇ ਕਿਹਾ ਛਿੱਕੜ ਚੁੱਕ ਲਿਆ, ਅਗਲਾ ਸਲੈਬ ਤੇ ਨਹੀਂ ਬਹਿਣ ਦੇਣਾ ਗਾਂ।
ਹੂੰ।
ਲੈ ਸੁਣਦੀ ਗੱਲ ਹੈਂ?
ਸਵੇਰ ਨੂੰ ਸੰਤਰੇ ਖਾਣ ਡਈ ਆ। ਦੋ ਕਿਲੋ ਲਿਆਂਦੇ, ਦੋ ਕਿਲੋ ਡਾ ਦੇ ਸੰਤਰੇ ਨੇ।
ਇੱਕ ਮੰਮੀ ਨੂੰ ਦਿੱਤਾ ਆ, ਦੋ ਤਿੰਨ ਡੈਡੀ ਨੇ ਖਾਧੇ ਤੇ ਤਿੰਨ ਮੈਂ।
ਆਹੋ, ਤੇ ਫਿਰ ਤੇ ਸ਼ੂਗਰ ਲੈਵਲ ਕਿਉਂ ਨਾ ਅਪ ਹੋਊਗਾ ਡੈਡੀ ਦਾ?
ਆਹ ਤਾਂ ਦੋ ਕਿਲੋ ਨੂੰ ਕਿੰਨੇ ਚੜਦੇ ਆ? ਪੰਜ ਚਾਰ ਹੀ ਚੜਦੇ।
ਹੋਰ ਤੇ ਪੰਜ ਚਾਰ ਨੇ ਗਣਾ ਤੇ।
ਅਜੇ ਉਹ ਪਏ ਸੱਤ ਕੁ। ਫਿਰ
ਜੀ ਚਾਹ ਬਣ ਗਈ ਆ, ਆਰਡਰ ਆ ਗਿਆ ਹੁਣ ਚਾਹ ਚ ਪੀ ਕੇ ਤੇ ਅਸੀਂ ਘਰ ਨੂੰ ਜਾਣਾ ਸੀ, ਚਾਹ ਪੀਣਾ ਸੀ।
ਨਾਲ ਦੰਦ ਲਿੱਕੇ ਵੱਜਣੇ।
ਲੈ ਚਲੋ ਚਲੋ ਆ ਜਾਓ, ਚਾਹ ਘੁੱਟ ਘੁੱਟ ਪੀ ਲਓ, ਚਾਹ ਬਣ ਗਈ ਆ।
ਇਹ ਕੌਣ ਕਰਕੇ ਰਾਜੀ?
ਆ ਜਾਓ ਉਹਨੇ ਥਾਂ।
ਆਹ ਹਨੀ ਭਾਈ ਨੇ ਤੰਦੂਰ ਵਾਸਤੇ ਬਣਾ ਕੇ ਦਿੱਤੀ ਆ ਕਿੱਲੀ ਜੀ, ਬੜੀ ਵਧੀਆ ਸ- ਸੀਖ ਜੀ ਬਣਾਤੀ ਆ, ਕਾਫੀ ਲੰਬੀ ਆ ਵੀ। ਇਹਨੇ ਵੀ ਰੋਟੀ ਰਾਟੀ ਖਿੱਚਣੀ ਵੈਸੇ ਨਾ ਸੌਖੀ ਆ, ਬਹੁਤ ਵਧੀਆ ਚੀਜ਼ ਬਣਾਈ ਵੈਸੇ। ਐ ਲੱਗੇ ਪਿੱਲਰ ਲੱਗੇ ਭਰਨ, ਡੈਡੀ ਹੁਣੀ ਲੱਗੇ ਹੋਏ ਨੇ। ਡੈਡੀ ਸਵੇਰ ਦੇ ਆਏ ਨੇ ਆਪਣੇ ਫੋਰਮੈਨ ਸਾਹਿਬ, ਤੇ ਇੱਥੇ ਕੁ ਦਾ ਕੰਮ ਪਹੁੰਚਾਤਾ। ਉਹ ਮਿਸਤਰੀ ਸਾਹਿਬ ਲੱਗੇ ਹੋਏ ਪਰਲੀ ਸਾਈਡ। ਇਹ ਅੱਜ ਮਿਸਤਰੀ ਸਾਹਿਬ ਥੋੜਾ ਲੇਟ ਆਏ ਨੇ। ਮੈਂ ਕਿਹਾ ਬੜੇ ਇੱਕ ਵਜੇ ਪਰਨੇ ਬੱਧੇ ਵੇ ਸਹੀ ਹੈ ਗੋਪੀ। ਮੈਂ ਤਾਂ ਮੰਮੀ ਚੱਲੇ ਆ ਹੁਣ ਘਰੇ, ਇਹਨਾਂ ਦਾ ਕਾਰੋਬਾਰ ਕਰਾਤਾ ਜਿੰਨਾ ਕਰਾਉਣਾ ਹੈਗਾ ਨਾਲ। ਹੁਣ ਆਪਾਂ ਵੀ ਜਾਣਾ ਘਰੇ ਆਪਣੇ। ਮੰਮੀ ਕਹਿੰਦੇ ਸਬਜ਼ੀ ਬਣਾਉਣੀ ਆ ਵੀ, ਚਲੋ ਚੱਲਿਓ ਹੈਂ।
ਠੰਡ ਹੈਗੀ, ਮੈਂ ਟਾਈਮ।
ਤੇ ਉਧਰੋਂ ਦੀ ਬਣਾ ਅੱਜ ਕੀ ਹੋ ਗਿਆ, ਮਗਰ ਥੋੜੀ ਬਣਾ। ਭੁਲੇਖਾ ਲੱਗ ਗਿਆ ਅੱਜ, ਭੁਲੇਖਾ ਲੱਗਾ। ਅਸਲ 'ਚ ਮੰਮੀ ਮਗਰ ਹੀ ਬਹਿੰਦੇ ਆ ਨਾ ਜ਼ਿਆਦਾ, ਤੇ ਉਹ ਭੁਲੇਖਾ ਲੱਗ ਗਿਆ ਮਾਤਾ ਨੂੰ ਉਹ ਚੀਜ਼ ਦਾ। ਮੈਂ ਆਇਆ ਸੀ ਰਸ਼ਮੀਰ ਵੱਲ ਤੇ ਗੱਡੀ ਨਹੀਂ ਸਟਾਰਟ ਹੋਣ ਡਈ। ਗੱਡੀ ਦੀ ਹੋ ਗਈ ਆ ਬੈਟਰੀ ਡੈੱਡ। ਇਹ ਪਤਾ ਨਹੀਂ ਕਿਉਂ ਖਲੋਤੀ ਖਲੋਤੀ ਦੀ ਹੋ ਗਈ ਬੈਟਰੀ ਡੈੱਡ। ਤੇ ਹੁਣ ਧੱਕਾ ਲਾਇਆ ਤੇ ਸਟਾਰਟ ਹੋ ਗਈ ਆ। ਤੇ ਦੋ ਮਿੰਟ ਹੋ ਗਏ ਆ, ਇਹ ਪੰਜ ਮਿੰਟ ਹੋ ਗਏ ਸਟਾਰਟ ਕੀਤੀ ਨੂੰ, ਬੰਦ ਕਰਕੇ ਚਾਲੂ ਕੀਤੀ, ਹੁਣ ਉਹਦਾ ਸਟਾਰਟ ਹੋ ਗਈ ਆ। ਸਵੇਰੇ ਮੇਰਾ ਇਰਾਦਾ ਕਿਤੇ ਖਰਾਬੀ ਨਾ ਕਰੇ, ਸੋਚਣ ਡਿਆ ਵੀ ਇਹਦੀ ਬੈਟਰੀ ਬਦਲਾ ਦਈਏ ਜਾਂ ਕੀ ਕਰੀਏ ਹੁਣ। ਤੇ ਰਸ਼ਮੀਰ ਡਿਆ ਡੈਡੀ ਆਪਣੇ ਉਹਨਾਂ ਨਾਲ ਗੱਲ ਕਰਨ, ਖਰਚਾ ਪੈ ਗਿਆ। ਓਏ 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 ਲੱਡੂ।